ਬੀਕਾਨੇਰ ਤੇ ਜੈਸਲਮੇਰ ਜੇ ਘੁੰਮਣਾ ਤਾਂ ਦਸ ਗਿਆਰਾਂ ਥਾਵਾਂ ਨੋਟ ਕਰ ਲਓ ਕਿੱਥੇ ਜਾਣਾ ਚਾਹੀਦਾ। ਸਭ ਤੋਂ ਪਹਿਲਾਂ ਬੀਕਾਨੇਰ। ਬੀਕਾਨੇਰ ਦੇ ਵਿੱਚ ਜੂਨਾਗੜ੍ਹ ਕਿਲ੍ਹਾ ਇੱਕ ਨੰਬਰ। ਇੱਥੇ ਤੁਸੀਂ ਦੇਖ ਸਕਦੇ ਹੋ ਛੱਬੀ ਸਤਾਈ ਪੀੜ੍ਹੀਆਂ ਨੇ ਰਲ ਕੇ ਕਿਲ੍ਹਾ ਬਣਾਇਆ ਸੀ ਤੇ ਅੰਦਰ ਖਜ਼ਾਨਾ ਨਾਲ ਭਰਿਆ ਹੋਇਆ। ਦੂਜੀ ਥਾਂ ਭੰਡਾਸਰ ਜੈਨ ਟੈਂਪਲ, ਜਿਹੜਾ ਕਿ ਜਿਹਦੇ ਨਿਉਆਂ 'ਚ ਚਾਲੀ ਹਜ਼ਾਰ ਘਿਓ ਪਾ ਕੇ ਬਣਾਇਆ ਗਿਆ ਸੀ, ਬਹੁਤ ਖੂਬਸੂਰਤ ਆ। ਤੀਜਾ ਚੂਹਿਆਂ ਵਾਲਾ ਮੰਦਿਰ, ਜਿੱਥੇ ਕਿ ਚੂਹੇ ਚੂਹੇ ਫਿਰਦੇ ਆ, ਕਰਨੀ ਮਾਤਾ ਦਾ ਮੰਦਿਰ ਆਖਿਆ ਜਾਂਦਾ ਵਾ। ਇਹਦੀਆਂ ਫੁੱਲ ਡਿਟੇਲ ਵੀਡੀਓ ਵੀ ਆਪਣੇ ਚੈਨਲ ਤੇ ਪਈਆਂ, ਉਹ ਵੀ ਦੇਖ ਸਕਦੇ ਹੋ। ਨੰਬਰ ਚਾਰ ਤੇ ਚੱਲਾਂਗੇ ਸਿੱਧਾ ਆਪਾਂ ਜੈਸਲਮੇਰ। ਜੈਸਲਮੇਰ ਦੇ ਵਿੱਚ ਜੂਨਾ ਕਹਿ ਸਕਦੇ ਹਾਂ ਸੁਨਾਰਗੜ੍ਹ ਕਿਲ੍ਹਾ, ਜੈਸਲਮੇਰ ਕਿਲ੍ਹਾ। ਇਹ ਇਸ ਤੋਂ ਅੱਗੇ ਫਿਰ ਚੱਲਾਂਗੇ ਨਾਲ ਹੀ patwa Haveli ਪੰਜਾਂ ਮਿੰਟਾਂ ਦੀ ਵਾਟ ਤੇ, ਜਿਹੜੀ ਕਿ ਤਕਰੀਬਨ ਸੌ ਡੇਢ ਸੌ ਸਾਲ ਪੁਰਾਣੀ ਆ, ਪੁਰਾਣੇ ਸਿਲਕ ਰੂਟ ਕਰਕੇ ਇੱਥੇ ਬਣੀ ਸੀ। ਇਹਦੇ ਨਾਲ ਹੀ ਫਿਰ ਸਾਲਿਮ ਸਿੰਘ ਦੀ ਹਵੇਲੀ ਤੁਸੀਂ ਵੇਖ ਸਕਦੇ ਹੋ, ਬਹੁਤ ਖੂਬਸੂਰਤ ਆ। ਜੇ ਸ਼ਾਮ ਹੋ ਜੇ ਤਾਂ ਗੜੀਸਰ ਲੇਕ, ਉੱਥੇ ਚੱਲੋ ਤੇ ਬੋਟਿੰਗ ਕਰੋ, ਬਹੁਤ ਖੂਬਸੂਰਤ ਫੋਟੋਗ੍ਰਾਫੀ ਹੁੰਦੀ ਆ। ਇਦੋਂ ਗਾਂਹ ਫਿਰ ਕੁਲਧਾਰਾ, ਜਿਹੜਾ ਪਿੰਡ ਰਾਤੋਂ ਰਾਤ ਉੱਜੜਿਆ ਸੀਗਾ, ਪਾਲੀਵਾਲ ਸਮਾਜ ਦਾ ਪਿੰਡ ਸੀ, ਉਹ ਉੱਥੇ ਤੁਸੀਂ ਜਾ ਕੇ ਘੁੰਮ ਸਕਦੇ ਹੋ। ਤੇ ਇਦੋਂ ਬਿਨਾਂ ਬੜਾ ਬਾਗ, ਜਿੱਥੇ ਕਿ ਰਜਵਾੜਿਆਂ ਦੀਆਂ ਛਤਰੀਆਂ ਬਣੀਆਂ ਹੋਈਆਂ ਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ। ਇਦੋਂ ਗਾਂਹ ਫਿਰ ਤੁਸੀਂ ਜਮਾਂ ਚੱਲਿਓ ਪਾਕਿਸਤਾਨ ਦੇ ਬਾਰਡਰ ਤੇ, ਜਿਹਨੂੰ ਲੌਂਗੀ ਵਾਲਾ ਵਾਲਾ ਬਾਰਡਰ ਕਹਿੰਦੇ ਆ, ਜਿੱਥੇ ਦੇ ਆਧਾਰ ਤੇ ਬਾਰਡਰ ਫਿਲਮ ਬਣੀ ਸੀ। ਟੈਂਕ ਵਗੈਰਾ ਉਹ ਉੱਥੇ ਖੜੇ ਹੋਏ ਤੁਹਾਨੂੰ ਦਿਸ ਜਾਣਗੇ। ਇਹਦੇ ਨਾਲ ਹੀ ਫਿਰ ਉਦੋਂ ਬਾਅਦ ਸ਼ਾਮ ਨੂੰ ਆ ਜਾਓ ਤੁਸੀਂ ਟੈਂਟ ਦੇ ਵਿੱਚ ਸਮਦੂਨਸ ਅੱਠਾਂ ਤੇ ਸਫਾਰੀ ਕਰੋ, ਜੀਪ ਸਫਾਰੀ ਕਰੋ, ਰਾਤ ਨੂੰ ਟੈਂਟ ਦੇ ਵਿੱਚ ਰਹੋ ਤੇ ਨਾਚ ਗਾਣਾ ਚੱਲੂਗਾ, ਆਨੰਦ ਲਓ ਤੇ ਉੱਥੋਂ ਦਾ ਟ੍ਰੈਡੀਸ਼ਨਲ ਫੂਡ ਦਾਲ ਬਾਟੀ ਵੀ ਤੁਸੀਂ ਖਾ ਸਕਦੇ ਹੋ। ਅਗਰ।